ਵੀਹ ਤੋਂ ਪੱਚੀ ਮੁੰਡੇ ਸੀ, ਲੈਂਸ ਹੋ ਕੇ ਆਏ ਹਥਿਆਰਾਂ ਨਾਲ ਤੇ ਗਾਲਾਂ ਕੱਢਦੇ ਸ਼ਰੇਆਮ, ਰਿਵਾਲਵਰ ਹੱਥ 'ਚ ਫੜਿਆ। ਇੱਕ ਕੋਲ ਰਿਵਾਲਵਰ ਸੀ, ਹੋ ਸਕਦਾ ਬਾਕੀਆਂ ਦੇ ਵੀ ਰਿਵਾਲਵਰ ਲੱਗੇ ਹੋਣ। ਘਰੇ ਮਾਰ ਕੇ ਚਲੇ ਜਾਂਦੇ, ਕੌਣ ਜ਼ਿੰਮੇਵਾਰ ਸੀ ਇਸ ਚੀਜ਼ ਦਾ? ਮੈਨੂੰ ਤਾਂ ਭਗਵੰਤ ਮਾਨ ਸਾਹਿਬ ਨੂੰ ਇੱਕ ਇਤਲਾਹ ਦੇਣੀ ਹੀ ਮਹਿੰਗੀ ਪੈ ਗਈ, ਜਿਹੜੀ ਮੇਰੇ ਤੇ ਇੰਨੀ ਮਹਿੰਗੀ ਪਈ ਹੈ। ਨਾ ਮੈਂ ਘਰ ਦੇ ਨਾ ਉਹਨਾਂ ਨੂੰ ਬਾਹਰ ਨਿਕਲਣ ਜੋਗਾ। ਜੇ ਮੈਂ ਬਾਹਰ ਜਾਣਾ, ਅਗਲੇ ਸ਼ਰੇਆਮ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ। ਤਿੰਨ ਜਾਣੇ ਤਾਂ ਉਹੀ ਸੀਗੇ ਜਿਹਦੀ ਅਹ, ਜਿਹੜੇ ਨਸ਼ਾ ਵੇਚਦੇ ਆ, ਉਹਦੇ ਮੁੰਡੇ ਸੀਗੇ ਤਿੰਨ ਜਾਣੇ, ਤੇ ਬਾਕੀ ਅਣਪਛਾਤੇ ਸੀਗੇ ਸਾਰੇ। ਜੇ ਆਵਾਜ਼ ਚੱਕਾਂਗੇ ਤੇ ਬਦਮਾਸ਼ ਆ ਕੇ ਰਿਵਾਲਵਰਾਂ ਲੈ ਕੇ ਜਾਨੋਂ ਮਾਰਨ ਦੀ ਧਮਕੀਆਂ ਦੇਣਗੇ। ਇਸ ਚੀਜ਼ ਦਾ ਤਾਂ ਫਿਰ ਬੈਨੀਫਿਟ ਹੀ ਨਹੀਂ ਹੋਇਆ ਨਾ। ਭਗਵੰਤ ਮਾਨ ਸਾਹਿਬ ਦੀ ਸਕੀਮ ਹੀ ਫੇਲ ਹੋ ਗਈ ਇਸ ਹਿਸਾਬ ਨਾਲ। ਨੂੰ ਨਸ਼ੇ ਦੇ ਸੁਦਾਗਰਾਂ ਖਿਲਾਫ ਕੰਪਲੇਂਟ ਪਾਈ ਸੀ ਆਨਲਾਈਨ ਭਗਵੰਤ ਮਾਨ ਸਾਹਿਬ ਨੂੰ, ਤੇ ਉਹਦੇ ਤੇ ਤਾਂ ਐਕਸ਼ਨ ਹੋਇਆ ਨਹੀਂ, ਰਿਐਕਸ਼ਨ ਇਹ ਹੋ ਗਿਆ, ਰਾਤੀ ਵੀਹ ਪੱਚੀ ਬੰਦੇ ਅਸਲੇ ਨਾਲ ਲੈਂਸ ਹੋ ਗਏ, ਮੇਰੇ ਘਰ ਦੇ ਬਾਹਰ ਆ ਕੇ ਗਾਲਾਂ ਕੱਢ ਰਹੇ ਆ।
Ludhiana live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, Ludhiana ਹਲਕਾ ਸੈਂਟਰਲ ਦੇ ਵਿੱਚ ਮੌਜੂਦ ਹਾਂ, ਧਰਮਪੁਰਾ ਗਲੀ ਨੰਬਰ ਇੱਕ ਦੇ ਵਿੱਚ, ਜਿੱਥੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਦਾ। ਤਸਵੀਰ ਜਿਹੜੀ ਹੈ ਸਾਫ਼ ਤੌਰ ਤੇ ਅ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਸੀਸੀਟੀਵੀ ਦੇ ਵਿੱਚ ਅ, ਨੌਜਵਾਨ ਦੇ ਹੱਥ ਦੇ ਵਿੱਚ ਜਿਹੜਾ ਪਿਸਤੌਲ ਹੈ ਤੇ ਉਸ ਤੋਂ ਬਾਅਦ ਉਹ ਪਿਸਤੌਲ ਲਹਿਰਾਉਂਦਾ ਹੋਇਆ ਗਲੀ ਦੇ ਵਿੱਚੋਂ ਲੰਘਦਾ ਨਜ਼ਰ ਆ ਰਿਹਾ। ਸੋ ਕਿਤੇ ਨਾ ਕਿਤੇ ਅ, ਨੌਜਵਾਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਜਿਸ ਦੇ ਘਰ ਦੇ ਉੱਤੇ ਹਮਲਾ ਕਰਨ ਵਾਸਤੇ ਪਹੁੰਚਦੇ ਨੇ। ਸੋ ਕੌਣ ਲੋਕ ਸੀਗੇ ਜਿਨ੍ਹਾਂ ਵੱਲੋਂ ਇਹ ਜਿਹੜੀ ਹੈ ਪਿਸਤੌਲ ਲਹਿਰਾਈ ਜਾਂਦੀ ਹੈ, ਉਸ ਤੋਂ ਬਾਅਦ ਇਹ ਕੌਣ ਲੋਕ ਸੀਗੇ ਜਿਨ੍ਹਾਂ ਵੱਲੋਂ ਸ਼ਰੇਆਮ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਕੀਤਾ ਜਾਂਦਾ। ਧਰਮਪੁਰਾ ਗਲੀ ਨੰਬਰ ਇੱਕ ਦੇ ਵਿੱਚ ਮੌਜੂਦ ਆ, ਅ, ਸਾਡੇ ਨਾਲ ਉਹ ਅ, ਵੀਰ ਮੌਜੂਦ ਆ ਜਿਸ ਤੇ ਉੱਤੇ ਜਿਹੜਾ ਇਹ ਹਮਲਾ ਹੋਣ ਵਾਲਾ ਸੀਗਾ। ਕੀ ਸਾਰ- ਅ, ਕਾਰਨ ਸੀਗਾ, ਸਾਰੀ ਜਾਣਕਾਰੀ ਅ, ਜਿਹੜੀ ਲੈਣੇ। ਨਾਮ ਕੀ ਹੈ ਬ੍ਰਦਰ?
ਮੇਰਾ ਨਾਮ ਦੀਪੂ ਆ।
ਜੀ, ਕਿਸ ਇਲਾਕੇ ਦੇ ਵਿੱਚ ਅਸੀਂ ਖੜੇ ਹਾਂ ਇਸ ਟਾਈਮ?
ਧਰਮਪੁਰਾ ਗਲੀ ਨੰਬਰ ਇੱਕ।
ਜੀ ਦੀਪੂ, ਅ, ਹੋਇਆ ਕੀ ਸੀਗਾ, ਕੀ ਮਾਮਲਾ ਰਿਹਾ ਹੈ?
ਮੈਂ ਪੰਜ ਅਗਸਤ ਨੂੰ ਨਸ਼ੇ ਦੇ ਸੁਦਾਗਰਾਂ ਖਿਲਾਫ ਕੰਪਲੇਂਟ ਪਾਈ ਸੀ ਆਨਲਾਈਨ ਭਗਵੰਤ ਮਾਨ ਸਾਹਿਬ ਨੂੰ, ਤੇ ਉਹਦੇ ਤੇ ਤਾਂ ਐਕਸ਼ਨ ਹੋਇਆ ਨਹੀਂ, ਰਿਐਕਸ਼ਨ ਇਹ ਹੋ ਗਿਆ, ਰਾਤੀ ਵੀਹ ਪੱਚੀ ਬੰਦੇ ਅਸਲੇ ਨਾਲ ਲੈਂਸ ਹੋ ਕੇ ਮੇਰੇ ਘਰ ਦੇ ਬਾਹਰ ਆ ਕੇ ਗਾਲਾਂ ਕੱਢ ਰਹੇ ਆ, ਮੈਨੂੰ ਧਮਕੀਆਂ ਦੇ ਰਹੇ ਜਾਨੋਂ ਮਾਰਨ ਦੀਆਂ, ਤੇ ਮੈਨੂੰ ਆਹ ਸਿਲਾ ਮਿਲਿਆ ਆਨਲਾਈਨ ਕੰਪਲੇਂਟ ਪਾਉਣ ਦਾ।
ਨਹੀਂ, ਅ, ਜਿਹੜਾ ਨਸ਼ਾ ਵੇਚਦੇ ਨੇ, ਨਸ਼ਾ ਵੇਚਣ ਦੇ ਖਿਲਾਫ ਜਿਹੜਾ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ ਪਬਲਿਕ ਵਾਸਤੇ, ਤੇ ਉਸ ਨੰਬਰ ਦੇ ਦ- ਜ਼ਰੀਏ ਤੁਸੀਂ ਮਤਲਬ ਇਨਫੋਰਮੇਸ਼ਨ ਦਿੱਤੀ ਸੀ?
ਹਾਂਜੀ, ਉਹਦੇ ਜਰੀਏ ਤੇ ਮੈਂ ਉਹਦੇ ਸੇਵ ਪੰਜਾਬ ਤੇ ਪਾਈ ਸੀ ਕੰਪਲੇਂਟ, ਪੰਜ ਅਗਸਤ ਨੂੰ ਕੰਪਲੇਂਟ ਪਾਈ ਆ, ਜਿਹਦਾ ਖਮਿਆਜਾ ਰਾਤੀ ਮੈਨੂੰ ਭੁਗਤਣਾ ਪਿਆ।
ਇਹ ਕਿੰਨੇ ਦਿਨ ਬਾਅਦ ਤੁਹਾਨੂੰ ਇਹਦਾ ਜਿਹੜਾ ਖਮਿਆਜਾ ਭੁਗਤਣਾ ਪਿਆ?
ਕੱਲ ਰਾਤ ਨੂੰ ਢਾਈ ਵਜੇ ਦਾ ਟਾਈਮ ਸੀ, ਵੀਹ ਤੋਂ ਪੱਚੀ ਮੁੰਡੇ ਆਏ, ਉਹਨੇ ਲੈਂਸ ਹੋ ਗਏ ਹਥਿਆਰਾਂ ਨਾਲ। ਵੀਹ ਤੋਂ ਪੱਚੀ ਮੁੰਡੇ ਸੀ, ਲੈਂਸ ਹੋ ਕੇ ਆਏ ਹਥਿਆਰਾਂ ਨਾਲ ਤੇ ਗਾਲਾਂ ਕੱਢਦੇ ਸ਼ਰੇਆਮ, ਰਿਵਾਲਵਰ ਹੱਥ 'ਚ ਫੜਿਆ। ਇੱਕ ਕੋਲ ਰਿਵਾਲਵਰ ਸੀ, ਹੋ ਸਕਦਾ ਬਾਕੀਆਂ ਦੇ ਵੀ ਰਿਵਾਲਵਰ ਲੱਗੇ ਹੋਣ। ਇਹ ਤਾਂ ਜਾਂਚ ਦਾ ਵਿਸ਼ਾ ਹੈ ਇੱਕ ਕਿ ਮੈਨੂੰ ਇੱਕ ਕੰਪਲੇਂਟ ਪਾਣੀ ਉਹ ਮੇਰੇ ਤੇ ਹੀ ਭਾਰੀ ਪੈ ਗਈ।
ਨਹੀਂ, ਅ, ਉਹਨਾਂ ਦੇ ਕੋਲ ਅ, ਅ, ਕੋਈ ਹੋਰ ਤੇਜ਼ਧਾਰ ਹਥਿਆਰ ਵੀ ਸੀਗਾ? ਉਹ ਕੌਣ ਲੋਕ ਸੀਗੇ ਜਿਨ੍ਹਾਂ ਵੱਲੋਂ ਇਸ ਗਲੀ ਦੇ ਵਿੱਚ ਆਣਾ, ਉਸ ਤੋਂ ਬਾਅਦ ਰਾਤ ਰਾਤ ਦਾ ਮਾਮਲਾ ਸੀਗਾ, ਕਿੰਨੇ ਵਜੇ ਦਾ ਮਾਮਲਾ ਸੀ?
ਰਾਤੀ ਦੋ ਚਾਲੀ ਦਾ ਮਾਮਲਾ ਸੀ ਇਹ।
ਰਾਤੀ ਦੋ ਵੱਜ ਕੇ ਚਾਲੀ ਮਿੰਟ ਤੇ ਆਏ ਨੇ ਵੀਹ ਤੋਂ ਪੱਚੀ ਜਣੇ, ਇੱਕ ਗੱਡੀ ਸੀ, ਬਾਕੀ ਮੋਟਰਸਾਈਕਲ ਸੀ। ਬਾਹਰ ਰੋਡ ਤੋਂ ਹਥਿਆਰ ਸਿੱਧਾ ਕੱਢ ਕੇ ਲੋਡ ਕਰਕੇ ਬੰਦਾ ਆਇਆ। ਰੱਬ ਨਾ ਕਰੇ ਜੇ ਮੈਂ ਘਰ ਹੁੰਦਾ, ਘਰੇ ਮਾਰ ਕੇ ਚਲੇ ਜਾਂਦੇ, ਕੌਣ ਜ਼ਿੰਮੇਵਾਰ ਸੀ ਚੀਜ਼ ਦਾ? ਮੈਨੂੰ ਤਾਂ ਭਗਵੰਤ ਮਾਨ ਸਾਹਿਬ ਨੂੰ ਇੱਕ ਇਤਲਾਹ ਦੇਣੀ ਹੀ ਮਹਿੰਗੀ ਪੈ ਗਈ, ਜਿਹੜੀ ਮੇਰੇ ਤੇ ਇੰਨੀ ਮਹਿੰਗੀ ਪਈ ਹੈ। ਨਾ ਮੈਂ ਘਰ ਦੇ ਨਾ ਉਹਨਾਂ ਨੂੰ ਬਾਹਰ ਨਿਕਲਣ ਜੋਗਾ, ਜੇ ਮੈਂ ਬਾਹਰ ਜਾਣਾ ਅਗਲੇ ਸ਼ਰੇਆਮ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ।
ਨਹੀਂ, ਮਤਲਬ ਨਸ਼ਾ ਵੇਚਣ ਵਾਲੇ ਖਿਲਾਫ ਤੁਸੀਂ ਜਿਹੜੀ ਹੈ ਆਵਾਜ਼ ਚੱਕੀ ਸੀਗੀ, ਤੁਸੀਂ ਇਨਫੋਰਮੇਸ਼ਨ ਦਿੱਤੀ ਸੀਗੀ, ਤੁਸੀਂ ਜਿਹੜਾ ਰਿਪੋਰਟ ਪਾਈ ਸੀਗੀ, ਤੇ ਉਸ ਤੋਂ ਬਾਅਦ ਇਹ ਕਿੰਨੇ ਦਿਨ ਪਹਿਲਾਂ ਤੁਸੀਂ ਰਿਪੋਰਟ ਪਾਈ ਸੀਗੀ, ਉਸ ਤੋਂ ਬਾਅਦ ਕਿੰਨੇ ਦਿਨ ਬਾਅਦ ਤੁਹਾਡੇ ਤੇ ਜਿਹੜਾ ਇਹ ਖਮਿਆਜਾ ਭੁਗਤਣਾ ਪਿਆ?
ਹਾਂਜੀ ਹਾਂਜੀ, ਮੈਂ ਪੰਜ ਅਗਸਤ ਨੂੰ ਪਾਈ ਸੀਗੀ ਕੰਪਲੇਂਟ ਤੇ ਕੱਲ ਰਾਤੀ ਮੇਰੇ ਤੇ ਹਮਲਾ ਹੋਇਆ ਹੈ ਘਰ 'ਚ।
ਪੰਜ ਅਗਸਤ ਤੋਂ ਬਾਅਦ ਕੱਲ?
ਹਾਂ,
ਇਹ ਤਕਰੀਬਨ ਕਿੰਨੇ ਕੁ ਦਿਨ ਹੋ ਗਏ ਨੇ? ਹਫਤਾ ਦਾ ਕਰੀਬ ਹੋ ਗਿਆ ਵਾ।
ਹਾਂ, ਸੱਤ ਅੱਠ ਦਿਨ ਦੇ ਕਰੀਬ ਹੋ ਗਿਆ। ਹਾਂਜੀ,
ਤੇ ਕੀ ਲੱਗਦਾ ਹੈ ਕਿ ਉਹ ਕੌਣ ਲੋਕ ਸੀਗੇ ਜਿਨ੍ਹਾਂ ਵੱਲੋਂ ਇਹ ਜਿਹੜਾ ਤੁਹਾਡੇ ਤੇ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਕੌਣ ਲੋਕ ਸੀਗੇ?
ਤਿੰਨ ਜਾਣੇ ਤਾਂ ਉਹੀ ਸੀਗੇ ਜਿਹਦੀ ਜਿਹੜੇ ਨਸ਼ਾ ਵੇਚਦੇ ਆ, ਉਹਦੇ ਮੁੰਡੇ ਸੀਗੇ ਤਿੰਨ ਜਾਣੇ, ਤੇ ਬਾਕੀ ਅਣਪਛਾਤੇ ਸੀਗੇ ਸਾਰੇ।
ਅੱਛਾ, ਇਹਦੀ ਸੀਸੀਟੀਵੀ ਜਿਹੜੀ ਹੈ ਉਸ ਤੇ ਉਹ ਜਿਹੜੀ ਹੈ ਪ੍ਰੋਵਾਈਡ ਕਰੋਗੇ ਤੁਸੀਂ ਜਿਹੜੀ ਸਾਰੀ ਸੀਸੀਟੀਵੀ ਹੈ?
ਹਾਂਜੀ ਹਾਂਜੀ, ਮੈਂ ਸਾਰੀ ਸੀਸੀਟੀਵੀ ਪ੍ਰੋਵਾਈਡ ਕਰੂੰਗਾ ਜਿਹਦੇ 'ਚ ਗਾਲਾਂ ਕੱਢਦੇ ਆ ਰਹੇ ਆ, ਸ਼ਰੇਆਮ ਮੇਰਾ ਨਾਮ ਲੈ ਕੇ ਜਾਨੋਂ ਮਾਰਨ ਦੀ ਧਮਕੀਆਂ ਦੇ ਰਹੇ ਆ। ਸਾਰੀ ਸੀਸੀਟੀਵੀ ਪਈ ਮੇਰੇ ਕੋਲ।
ਕੀ ਲੱਗਦਾ ਕਿ ਇੱਕ ਪਾਸੇ ਨੌਜਵਾਨ ਯੂਥ ਜਿਹੜਾ ਵਾ ਉਹ ਆਵਾਜ਼ ਵੀ ਚੱਕ ਰਿਹਾ, ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਨਸ਼ੇ ਖਿਲਾਫ ਆਵਾਜ਼ ਚੱਕੀ, ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਮਾਨ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪੁਲਿਸ ਵੀ ਬੜੇ ਕਾਬਲੇ ਤਾਰੀਫ ਕੰਮ ਕਰ ਰਹੀ ਹੈ, ਤੇ ਇੱਕ ਪਾਸੇ ਤੁਸੀਂ ਆਵਾਜ਼ ਚੱਕੀ ਤੇ ਉਸ ਤੋਂ ਬਾਅਦ ਇੱਕ ਘਰ ਦੇ ਉੱਤੇ ਆਣਾ, ਹਮਲਾ ਕਰਨਾ, ਇਹਨੂੰ ਕਿਵੇਂ ਦੇਖਦੇ ਹੋ?
ਭਾਜੀ ਹੁਣ ਇਸ ਹਿਸਾਬ ਨਾਲ ਤਾਂ ਕੋਈ ਵੀ ਆਵਾਜ਼ ਨਹੀਂ ਚੱਕੂਗਾ ਨਸ਼ਿਆਂ ਵਿਰੁੱਧ, ਸ਼ਰੇਆਮ ਅਗਲਾ ਦੇਖੂਗਾ ਨਸ਼ਾ ਵਿਕਦਾ। ਜੇ ਆਵਾਜ਼ ਚੱਕਾਂਗੇ ਤੇ ਬਦਮਾਸ਼ ਆ ਕੇ ਰਿਵਾਲਵਰਾਂ ਲੈ ਕੇ ਜਾਨੋਂ ਮਾਰਨ ਦੀ ਧਮਕੀਆਂ ਦੇਣਗੇ। ਇਸ ਚੀਜ਼ ਦਾ ਤਾਂ ਫਿਰ ਬੈਨੀਫਿਟ ਹੀ ਨਹੀਂ ਹੋਇਆ ਨਾ, ਭਗਵੰਤ ਮਾਨ ਸਾਹਿਬ ਦੀ ਸਕੀਮ ਹੀ ਫੇਲ ਹੋ ਗਈ ਇਸ ਹਿਸਾਬ ਨਾਲ। ਜੇ ਅੱਜ ਮੈਂ ਆਵਾਜ਼ ਚੱਕੀ ਹੈ, ਮੇਰੇ ਤੇ ਇੰਨੇ ਬੰਦੇ ਹਮਲਾ ਕਰਨ ਆਏ ਆ, ਤਾਂ ਕੌਣ ਜ਼ਿੰਮੇਵਾਰ ਆ? ਕੱਲ੍ਹ ਨੂੰ ਮੇਰੇ ਤੇ ਮੈਨੂੰ ਕੋਈ ਗੋਲੀ ਮਾਰ ਦਿੰਦਾ ਜਾਂ ਕੋਈ ਹੋਰ ਗੱਲ ਹੋ ਜਾਂਦੀ, ਇਸ ਚੀਜ਼ ਦੀ ਕੌਣ ਜ਼ਿੰਮੇਵਾਰੀ ਲੈਂਦਾ? ਭਗਵੰਤ ਮਾਨ ਸਾਹਿਬ ਲੈਂਦੇ ਆ ਜਾਂ ਪ੍ਰਸ਼ਾਸਨ ਲੈਂਦਾ ਜਾਂ ਸੀਪੀ ਸਾਹਿਬ ਲੈਂਦੇ ਆ?
ਬਿਲਕੁਲ, ਇਹ ਤਕਰੀਬਨ ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਵੱਲੋਂ ਇਹ ਕੁਝ ਕੀਤਾ ਗਿਆ? ਇਹ ਕੌਣ ਸੀਗੇ, ਕੁਝ ਪਤਾ ਸੀਗਾ, ਕੋਈ ਜਾਣਕਾਰ ਸੀਗੇ ਜਾਂ ਅਨਨੋਨ ਸੀ?
ਵਿੱਚੋਂ ਇਹ ਵੀਹ ਪੱਚੀ ਜਣੇ ਸੀਗੇ, ਜਿਹਦੇ ਚੋਂ ਤਿੰਨ ਚਾਰ ਜਣੇ ਜਾਣਕਾਰ ਸੀਗੇ, ਬਾਕੀ ਸਾਰੇ ਅਣਪਛਾਤੇ ਸੀ। ਮੈਂ ਪਹਿਲੀ ਵਾਰੀ ਸ਼ਕਲਾਂ ਦੇਖੀਆਂ ਬਾਕੀਆਂ ਦੀਆਂ।
ਤੇ ਤੁਸੀਂ ਇਹ ਮੌਕੇ ਤੇ ਕੰਪਲੇਂਟ ਕੀਤੀ ਸੀਗੀ, ਪੁਲਿਸ ਬੁਲਾਈ ਮੌਕੇ ਤੇ ਰਾਤ ਜਿਹੜਾ ਤੁਸੀਂ ਟਾਈਮ ਦੱਸ ਰਹੇ ਹੋ ਦੋ ਵਜੇ ਦੇ ਕਰੀਬ ਜਿਹੜਾ ਇਹ ਹੋਇਆ?
ਨਹੀਂ, ਰਾਤੀ ਪੁਲਿਸ ਨਹੀਂ ਬੁਲਾਈ, ਰਾਤੀ ਮੈਂ ਹੈ ਨਹੀਂ ਸੀ, ਮੈਂ ਸਵੇਰੇ ਆਇਆ। ਮੈਂ ਸਵੇਰੇ ਆ ਕੇ ਸ਼ਿੰਗਾਰ ਚੌਂਕੀ ਕੰਪਲੀਟ ਦੇ ਕੇ ਆਇਆ ਇਹਨਾਂ ਦੀ। ਜਿਹੜੇ ਮੈਨੂੰ ਤਿੰਨ ਜਣਿਆਂ ਦੇ ਨਾਮ ਬਕਾਇਦਾ ਪਤਾ ਸੀ ਕਿ ਇਹ ਨਾਲ ਨੇ, ਉਹ ਤਿੰਨਾਂ ਦਾ ਮੈਂ ਨਾਮ ਨਾਲ ਦਿੱਤਾ। ਤੇ ਉਹਨਾਂ ਦੀ ਮਾਂ ਵਾ, ਉਹਦਾ ਹੱਥ ਆ, ਉਹ ਨਸ਼ਾ ਵਿਕਵਾਉਂਦੀ ਆ, ਉਹੀ ਚੋਰੀ ਦੇ ਫੋਨ ਖਰੀਦਦੇ ਆ, ਜੂਆ ਚੌਵੀ ਘੰਟੇ ਉਹਨਾਂ ਘਰੇ ਚੱਲਦਾ। ਪੁਲਿਸ ਪ੍ਰਸ਼ਾਸਨ ਨੂੰ ਮੈਂ ਇਹੀ ਕਹੂੰਗਾ ਕਿ ਜੇ ਅੱਜ ਮੈਂ ਆਵਾਜ਼ ਚੱਕੀ ਆ ਨਸ਼ੇ ਵਿਰੁੱਧ ਤੇ ਅੱਜ ਮੇਰੇ ਨਾਲ ਆਹ ਚੀਜ਼ ਹੋ ਰਹੀ ਹੈ, ਕੱਲ੍ਹ ਨੂੰ ਅਗਰ ਮੈਂ ਦੁਬਾਰਾ ਫੇਰ ਆਵਾਜ਼ ਚੱਕਦਾ ਜਾਂ ਮੇਰੀ ਮੈਨੂੰ ਜਾਨੀ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰੀ ਕੌਣ ਲੈਂਦਾ?
ਜੀ ਬਿਲਕੁਲ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਆਸ਼ਵਾਸਨ ਦਿੱਤਾ ਪ੍ਰਸ਼ਾਸਨ ਨੇ?
ਪ੍ਰਸ਼ਾਸਨ ਨੇ ਤਾਂ ਇਹੀ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ, ਬਾਕੀ ਹਲੇ ਦੇਖਦੇ ਹਾਂ ਕੱਲ੍ਹ ਕੀ ਅ, ਕਾਰਵਾਈ ਹੁੰਦੀ ਹੈ। ਜੇ ਕਾਰਵਾਈ ਹੋ ਗਈ, ਇਹਨਾਂ ਨੇ ਚੱਕ ਲਏ ਤਾਂ ਠੀਕ ਹੈ, ਨਹੀਂ ਤਾਂ ਅਸੀਂ ਧਰਨਾ ਲਾਵਾਂਗੇ।
ਅ, ਬਿਲਕੁਲ। ਸੋ ਦੱਸਦੇ ਨੌਜਵਾਨ ਸਾਡੇ ਨਾਲ ਮੌਜੂਦ ਸੀਗਾ ਦੀਪੂ, ਅ, ਜਿਸ ਦੇ ਘਰ ਦੇ ਉੱਤੇ ਹਮਲਾ ਹੁੰਦਾ ਵੈ ਗਲੀ ਦੇ ਵਿੱਚ। ਇਹ ਉਹ ਗਲੀ ਹੈ ਜਿਸ ਗਲੀ ਦੇ ਵਿੱਚ ਅਸੀਂ ਖੜੇ ਹਾਂ, ਅ, ਜਿਸ ਗਲੀ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਸੀਸੀਟੀਵੀ ਦੇ ਵਿੱਚ ਜੋ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੀਪੂ ਵੱਲੋਂ ਕਹਿਣਾ ਕਿ ਇਸ ਗਲੀ ਦੇ ਵਿੱਚ ਵੀਹ ਪੱਚੀ ਜਣੇ ਜਿਹੜੇ ਆਉਂਦੇ ਨੇ ਤੇ ਉਸ ਤੋਂ ਬਾਅਦ ਅ, ਤੇਜ਼ਧਾਰ ਹਥਿਆਰ ਵੀ ਹੁੰਦੇ ਨੇ, ਸੋ ਉਹਨਾਂ ਦੇ ਹੱਥਾਂ ਦੇ ਵਿੱਚ ਪਿਸਤੌਲਾਂ ਵੀ ਹੁੰਦੀਆਂ ਨੇ। ਇਹ ਗੱਲ ਜਿਹੜੀ ਹੈ ਉਹ ਉਸ ਵੀਰ ਵੱਲੋਂ ਕਹੀ ਜਾ ਰਹੀ ਹੈ, ਪਰ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਪਾਸੇ ਅ, ਕਿ ਨਸ਼ੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ, ਇਹਦੀ ਕੰਪਲੇਂਟ ਉਹਨਾਂ ਨੇ ਉੱਪਰ ਪਾਈ ਸੀਗੀ ਤੇ ਉਸ ਤੋਂ ਬਾਅਦ ਪੰਜ ਅਗਸਤ ਨੂੰ ਉਹਨਾਂ ਨੇ ਕੰਪਲੇਂਟ ਪਾਈ। ਉਸ ਤੋਂ ਬਾਅਦ ਹਫਤੇ ਦਾ ਜਿਹੜਾ ਗੈਪ ਰਿਹਾ, ਹਫਤੇ ਤੋਂ ਬਾਅਦ ਜਿਹੜਾ ਇਹਨਾਂ ਨੂੰ ਇਹ ਖਮਿਆਜਾ ਜਿਹੜਾ ਭੁਗਤਣਾ ਪੈ ਸਕਦਾ ਸੀਗਾ, ਪਰ ਬਚਾਓ ਰਿਹਾ। ਗਨੀਮਤ ਇਹ ਰਹੀ ਕਿ ਉਹ ਜਿਹੜੇ ਅ, ਅ, ਉਹਨਾਂ ਵੱਲੋਂ ਕੋਈ ਵੀ ਫਾਇਰ ਵਗੈਰਾ ਨਹੀਂ ਕੀਤਾ ਗਿਆ। ਕੋਈ ਫਾਇਰ ਵੀ ਕੀਤਾ ਗਿਆ ਉਹਨਾਂ ਵੱਲੋਂ ਅ, ਜਾਂ ਕੋਈ ਉਹਨਾਂ ਵੱਲੋਂ ਕੋਈ ਸ਼ੂਟ ਕੀਤਾ ਗਿਆ ਇੱਥੇ?
ਨਹੀਂ, ਫਾਇਰ ਤਾਂ ਨਹੀਂ ਕੀਤਾ ਗਿਆ। ਜੇ ਮੈਂ ਘਰ 'ਚ ਹੁੰਦਾ ਫਿਰ ਸ਼ਾਇਦ ਫਾਇਰ ਕਰ ਵੀ ਦਿੰਦੇ ਹੋ।
ਬਚਾਓ ਰਿਹਾ ਗਲੀ।
ਬਚਾਅ ਹੋ ਗਿਆ ਇਸ ਚੀਜ਼ ਦਾ।
ਬਿਲਕੁਲ। ਸੋ ਦੱਸ ਦਈਏ ਕਿ ਪੁਲਿਸ ਦੇ ਕੋਲ ਗਏ ਸੀਗੇ ਧਰਮਪੁਰਾ ਚੌਕੀ ਦੇ ਵਿੱਚ, ਇਹਨਾਂ ਵੱਲੋਂ ਰਿਪੋਰਟ ਵੀ ਲਿਖਾਈ ਗਈ। ਹਾਲਾਂਕਿ ਅ, ਗੱਲਬਾਤ ਕਰਾਂਗੇ ਚੌਂਕੀ ਇੰਚਾਰਜ ਨਾਲ, ਜਾਣਕਾਰੀ ਲਵਾਂਗੇ ਕੀ ਕੁਝ ਇਨਵੈਸਟੀਗੇਸ਼ਨ ਕੀਤੀ ਹੈ, ਸੋ ਕੀ ਕੁਝ ਪਤਾ ਲੱਗਿਆ। ਇੱਕ ਪਾਸੇ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਅਣਪਛਾਤੀ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਸਾਫ਼ ਤੌਰ ਤੇ ਇੱਥੇ ਹਮਲਾ ਕਰਨ ਵਾਸਤੇ ਆਏ ਸੀਗੇ, ਸੋ ਡਰ ਵੀ ਨਜ਼ਰ ਆ ਰਿਹਾ ਨੌਜਵਾਨ ਦੇ ਵਿੱਚ। ਇੱਕ ਪਾਸੇ ਅ, ਯੁੱਧ ਨਸ਼ਾ ਵਿਰੁੱਧ ਹੈ ਤੇ ਲਗਾਤਾਰ ਪੁਲਿਸ ਜਿਹੜੀ ਆ ਕਾਰਵਾਈ ਕਰ ਰਹੀ ਹੈ ਤੇ ਅ, ਮੁੱਖ ਮੰਤਰੀ ਪੰਜਾਬ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਇੱਕ ਹੈਲਪਲਾਈਨ ਨੰਬਰ ਜਿਹੜਾ ਵਾ ਉਹ ਵੀ ਜਾਰੀ ਕੀਤਾ ਗਿਆ ਤੇ ਜਿਸ ਦੇ ਵਿੱਚ ਕਿਹਾ ਜਾ ਰਿਹਾ ਨੌਜਵਾਨ ਵੱਲੋਂ ਕਿ ਉਹਨੇ ਜਦੋਂ ਕੰਪਲੇਂਟ ਕੀਤੀ ਇਸ ਬਾਰੇ ਤੇ ਉਸ ਤੋਂ ਬਾਅਦ ਉਹਨੂੰ ਜਿਹੜਾ ਇਹ ਖਮਿਆਜ਼ਾ ਭੁਗਤਣਾ ਪੈ ਸਕਦਾ ਸੀਗਾ। ਸੋ ਜੇਕਰ ਉਹ ਘਰੇ ਹੁੰਦਾ ਤੇ ਅ, ਇੱਥੇ ਜਿਹੜਾ ਕਿਤੇ ਨਾ ਕਿਤੇ ਵੱਡਾ ਅ, ਜਿਹੜਾ ਮਾਮਲਾ ਵਾਪਰ ਸਕਦਾ ਸੀਗਾ, ਇੱਥੇ ਜਿਹੜਾ ਕੁਝ ਵੀ ਅ, ਜਿਹੜਾ ਕਿਤੇ ਨਾ ਕਿਤੇ ਹੋ ਸਕਦਾ ਸੀਗਾ, ਸੋ ਵੱਡਾ ਜਿਹੜਾ ਨੁਕਸਾਨ ਹੈ ਉਹ ਵੀ ਹੋ ਸਕਦਾ ਸੀਗਾ। ਪਰ ਪ੍ਰਸ਼ਾਸਨ ਇਸ ਮਾਮਲੇ ਸੰਬੰਧ ਅ, ਜਾਣਕਾਰੀ ਲਵਾਂਗੇ ਕਿ ਕੀ ਕਾਰਵਾਈ ਜਿਹੜੀ ਹੈ ਅ, ਕੀਤੀ ਜਾਊਗੀ, ਸੋ ਉਹਨਾਂ ਦੀ ਅ, ਜਿਹੜੀ ਹੈ ਭਾਲ ਕੀਤੀ ਜਾਊਗੀ, ਜਿਹੜੇ ਉਹ ਲੋਕ ਸੀਗੇ ਕੌਣ ਸੀਗੇ, ਕਿਹਨਾਂ ਵੱਲੋਂ ਜਿਹੜਾ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ, ਸੋ ਸਾਰੀ ਜਾਣਕਾਰੀ ਲਈ ਹੈ ਉਹ ਪੁਲਿਸ ਪ੍ਰਸ਼ਾਸਨ ਨਾਲ ਲੈਣੇ ਆ। ਸੋ ਮੌਕੇ ਦੇ ਉੱਤੇ ਗਲੀ ਦੇ ਵਿੱਚ ਪੁਲਿਸ ਵੀ ਪਹੁੰਚੀ ਹੈ, ਧਰਮਪੁਰਾ ਚੌਕੀ ਤੋਂ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ?
ਹੌਲਦਾਰ ਮੋਹਨ ਸਿੰਘ।
ਜੀ, ਕੀ ਮਾਮਲਾ ਹੋਇਆ ਸੀਗਾ ਇੱਥੇ ਜਿੱਥੇ ਆਏ ਹੋ ਤੁਸੀਂ ਮੌਕਾ
ਇੱਥੇ ਮੁੰਡੇ ਨੇ ਦਰਖਾਸਤ ਦਿੱਤੀ ਅੱਜ ਵੀ ਰਾਤ ਢਾਈ ਕੁ ਵਜੇ ਕੋਈ ਅਣਪਛਾਤੇ ਵਿਅਕਤੀ ਆਏ, ਧਮਕੀਆਂ ਧੁੱਪੀਆਂ ਗਾਲਾਂ ਗੋਲਾਂ ਕੱਢੀਆਂ, ਧਮਕੀਆਂ ਧੁਮਕੀਆਂ ਦੇ ਕੇ ਭੱਜ ਗਏ। ਉਹ ਅਸੀਂ ਮੌਕੇ ਤੇ ਕੈਮਰੇ ਕੁਮਰੇ ਦੇਖ ਰਹੇ ਹਾਂ। ਹਾਂ, ਉਹਦੀ ਵੀਡੀਓ, ਦੋ ਤਿੰਨ ਵੀਡੀਓ ਅਸੀਂ ਕਲਿੱਪ ਲੈ ਲਏ।
ਜੀ।
ਹੁਣ ਇਹਦੇ ਘਰ ਦੇਖਦੇ ਆ ਮੁੰਡੇ ਦੇ ਜਾ ਕੇ।
ਜੀ, ਜਿੰਦੇ ਵੱਲੋਂ ਦਰਖਾਸਤ ਦਿੱਤੀ ਗਈ ਹੈ, ਕੀ ਨਾਮ ਉਹਦਾ, ਕੀ ਕੰਮ
ਸੁਖਵਿੰਦਰ ਸਿੰਘ ਦੀਪੂ। ਉਹ ਕਹਿੰਦਾ ਮੈਂ ਉਹ ਕਹਿੰਦਾ ਮੈਂ ਹੌਜ਼ਰੀ ਦਾ ਕਾਰੋਬਾਰ ਕਰਦਾ।
ਜੀ।
ਹਾਂਜੀ।
ਕੀ ਕਾਰਨ ਰਿਹਾ ਅ, ਧਮਕੀ ਦੇਣ ਦਾ? ਕੌਣ ਲੋਕ ਸੀਗੇ ਉਹ, ਕਿਹਨਾਂ ਵੱਲੋਂ?
ਹੁਣ ਬਾਅਦ ਚ ਪਤਾ ਲੱਗੂ, ਹੁਣ ਤਾਂ ਸਾਨੂੰ ਹਜੇ ਅਸੀਂ ਕਾਰਵਾਈ ਕਰਦੇ ਹਾਂ, ਦੇਖਦੇ ਹਾਂ ਵੀ ਕੌਣ ਨੇ ਬੰਦੇ।
ਸਰ, ਇੱਕ ਪਾਸੇ ਅ, ਦੀਪੂ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਉਹਨੇ ਕੋਈ ਨਸ਼ੇ ਖਿਲਾਫ ਆਵਾਜ਼ ਚੱਕੀ ਸੀਗੀ ਤੇ ਉਸ ਤੋਂ ਬਾਅਦ ਉਹਦੇ ਘਰੇ ਉੱਤੇ ਜਿਹੜਾ ਇਹ ਲੋਕ ਆਏ ਨੇ ਜਿਨ੍ਹਾਂ ਵੱਲੋਂ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਸੀਸੀਟੀਵੀ ਦੇ ਵਿੱਚ ਕੀ ਕੁਝ ਦੇਖਿਆ? ਉਹਨਾਂ ਦੇ ਕੋਲ ਉਹਨਾਂ ਦੇ ਕੋਲ ਕੋਈ ਤੇਜ਼ਧਾਰ ਹਥਿਆਰ ਵਗੈਰਾ ਸੀਗੇ, ਕੋਈ ਪਿਸਤੌਲ ਵਗੈਰਾ ਵੀ ਸੀ?
ਇੱਕ ਕੋਲ ਹੈਗਾ ਸੀ, ਹਾਂ, ਬਾਕੀ ਪਿਸਤੌਲ, ਬਾਕੀ ਮੁੰਡੇ ਪੈਦਲ ਸੀਗੇ।
ਜੀ।
ਹਾਂ, ਖਾਲੀ।
ਕੀ ਕਾਰਵਾਈ ਕੀਤੀ ਜਾਊਗੀ?
ਕਾਰਵਾਈ ਕਰਦੇ ਹਾਂ, ਕੈਮਰੇ ਦੇਖਦੇ ਹਾਂ, ਜੇ ਬੰਦੇ ਆਉਣਗੇ ਫੜਾਂਗੇ ਜ਼ਰੂਰ। ਠੀਕ ਹੈ, ਹਾਂਜੀ।
ਅ, ਬਿਲਕੁਲ। ਸੋ ਦੱਸ ਦਈਏ ਸਾਡੇ ਨਾਲ ਅ, ਚੌਂਕੀ ਤੋਂ ਹਵਲਦਾਰ ਮੌਜੂਦ ਸੀਗੇ, ਜਿਹੜੇ ਮੌਕਾ ਦੇਖਣ ਆਏ ਸੀਗੇ ਇੱਥੇ ਉਸ ਗਲੀ ਦੇ ਵਿੱਚ। ਇਹਨਾਂ ਵੱਲੋਂ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ। ਕੈਮਰਿਆਂ ਦੇ ਵਿੱਚ ਉਹਨਾਂ ਨੇ ਜੋ ਕੁਝ ਦੇਖੀ- ਦੇਖਿਆ, ਸਾਫ਼ ਤੌਰ ਤੇ ਉਹਨਾਂ ਨੇ ਗੱਲ ਕਹੀ ਅ, ਕਿ ਇੱਕ ਦੇ ਕੋਲ ਜਿਹੜਾ ਇੱਕ ਪਿਸਤੌਲ ਨਜ਼ਰ ਆ ਰਿਹਾ ਵੈ। ਸੋ ਤਫਤੀਸ਼ ਜਿਹੜੀ ਹੈ ਜਾਰੀ ਹੈ ਪੁਲਿਸ ਦੀ, ਇਨਵੈਸਟੀਗੇਸ਼ਨ ਜਾਰੀ ਹੈ ਪੁਲਿਸ ਦੀ। ਪੁਲਿਸ ਵੱਲੋਂ ਤਫਤੀਸ਼ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਣਗੇ, ਉਸ ਆਧਾਰ ਤੇ ਜਿਹੜੀ ਹੈ ਬਣਦੀ ਕਾਰਵਾਈ ਦਿੱਤੀ ਜਾਊਗੀ ਤੇ ਇਨਸਾਫ ਜਿਹੜਾ ਉਸ ਨੌਜਵਾਨ ਨੂੰ ਦਿੱਤਾ ਜਾਊਗਾ। ਪਰ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਨੌਜਵਾਨ ਦੀਪੂ ਕੁਮਾਰ ਨੂੰ ਨਸ਼ੇ ਖਿਲਾਫ ਆਵਾਜ਼ ਚੱਕਣ ਦੇ ਵਿੱਚ ਕੀ ਇਨਸਾਫ ਮਿਲਦਾ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।